ਤ੍ਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ ਨੇ ਕਿਹਾ ਕਿ ਉਹ ਪੰਜਾਬ ਦੇ ਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਡਿਬੇਟ ਕਰਨਾ ਚਾਹੁੰਦੇ ਆ ਵੈਸੇ ਪੰਜਾਬੀ ਸਾਰੇ ਜਾਣਦੇ ਆ ਕਿ ਕੁਝ ਸਮਾਂ ਪਹਿਲਾਂ ਲੁਧਿਆਣੇ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਵੱਡੇ ਸਵਾਲਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਉਦੋਂ ਵੀ ਇੱਕ ਓਪਨ ਡਿਬੇਟ ਰੱਖੀ ਸੀ ਪਰ ਉਦੋਂ ਬੀਜੇਪੀ ਦਾ ਕੋਈ ਵੀ ਲੀਡਰ ਜਿਹੜਾ ਹਿੰਮਤ ਨਹੀਂ ਜੁਟਾ ਪਾਇਆ ਉਸ ਡਿਬੇਟ ਦੇ ਵਿੱਚ ਜਾਣ ਔਰ ਪੂਰੇ ਪੰਜਾਬ ਨੇ ਇਹ ਚੀਜ਼ਾਂ ਦੇਖੀਆਂ ਖੈਰ ਜੇ ਬਿੱਟੂ ਜੀ ਕਹਿ ਰਹੇ ਨੇ ਤਾਂ ਉਹ ਡਿਬੇਟ ਦੇ ਵਿੱਚ ਜਰੂਰ ਆਉਣਗੇ ਪਰ ਬਿੱਟੂ ਜੀ ਨੂੰ ਦੋ ਤਿੰਨ ਸਵਾਲ ਜਦੋਂ ਤੁਸੀਂ ਡਿਬੇਟ ਤੇ ਆਓਗੇ ਉਦੋਂ ਵੀ ਪੰਜਾਬ ਦੇਖੇਗਾ ਉਸ ਤੋਂ ਪਹਿਲਾਂ ਕੁਝ ਸਵਾਲਾਂ ਦੇ ਜਵਾਬ ਤੇ ਦੇ ਦਿਓ ਅੱਜ ਮਾਨਸਾਬ ਨੇ ਬੜਾ ਸਪਸ਼ਟ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਕਿ ਕਿਸ ਤਰ੍ਹਾਂ ਕੇਂਦਰ ਸਰਕਾਰ ਦੇ ਕਹਿਣ ਦੇ ਉੱਤੇ ਪੰਜਾਬ ਦੀ ਅਸਾਂ ਅਸੈਂਬਲੀ ਦੇ ਵਿੱਚ ਨਵਾਂ ਬਿੱਲ ਪਾਸ ਕੀਤਾ ਗਿਆ ਕਿ ਜਿਹੜਾ ਆਰਡੀਐਫ ਦਾ ਪੈਸਾ ਹੈਗਾ ਉਹ ਸਿਰਫ ਮੰਡੀ ਨੂੰ ਜਾਨਵਰਾਂ ਦੀਆਂ ਛੜਕਾਂ ਤੇ ਖਰਚ ਕੀਤਾ ਜਾਵੇ। ਅੱਜ ਸਾਢੇ 3 ਸਾਲ ਹੋ ਗਏ। ਫੁੱਟੀ ਕੌਡੀ ਜਿਹੜੀ ਆਰਡੀਐਫ ਦਾ ਪੈਸਾ ਜਿਹੜਾ ਪੰਜਾਬ ਨੂੰ ਦਿੱਤਾ ਗਿਆ। ਬਿੱਟੂ ਸਾਹਿਬ ਜਿਹੜਾ ਚੰਨ੍ਹਾ ਤੇ ਪਾ ਦਿਓ ਕਿਉਂ ਨਹੀਂ ਦਿੱਤਾ ਗਿਆ? ਦੂਸਰੇ ਬੰਦੇ ਮੰਤਰੀ ਸਾਹਿਬ ਨੇ ਬੜਾ ਸਪਸ਼ਟ ਦੱਸਿਆ ਕਿ ਤੁਸੀਂ ਇਸ ਤਰੀਕੇ ਨਾਲ ਤੁਹਾਡੀ ਪਾਰਟੀ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ 12000 ਕਰੋੜ ਰੁਪਏ ਡਿਜ਼ਾਸਟਰ ਰੀਲੀਫ ਫੰਡ ਦਾ ਪੰਜਾਬ ਦੇ ਕੋਲੇ ਪਿਆ ਹੈ ਮੁੱਖ ਮੰਤਰੀ ਸਾਹਿਬ ਨੇ ਬੜਾ ਸਪਸ਼ਟ ਦੱਸਿਆ ਹੈਗਾ ਕਿ ਜਦੋਂ ਦੀ ਸਾਡੀ ਸਰਕਾਰ ਬਣੀ ਹੈ April 2022 ਤੋਂ ਲੈ ਕੇ ਹੁਣ ਤੱਕ ਸਿਰਫ 1582 ਕਰੋੜ ਰੁਪਿਆ ਆਇਆ ਹੈ ਔਰ ਉਹਦੇ ਵਿੱਚੋਂ 649 ਕਰੋੜ ਰੁਪਿਆ ਖਰਚ ਕੀਤਾ ਗਿਆ ਔਰ ਬਕਾਇਆ ਸਿਰਫ 933 ਕਰੋੜ ਰੁਪਿਆ ਹੈਗਾ ਜਦ ਕਿ ਤੁਸੀਂ 12000 ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈਗੇ ਕਿਉਂਕਿ ਤੁਹਾਡੀ ਸਰਕਾਰ ਨੇ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨੂਨ ਛਿੜਕਾਇਆ ਸਿਰਫ 1600 ਕਰੋੜ ਰੁਪਇਆ ਦੇ ਕੇ ਔਰ ਪੂਰੀ ਦੁਨੀਆ ਜਾਣਦੀ ਹੈ इवन ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਮੰਨਿਆ ਹੈਗਾ ਕਿ ਬਹੁਤ ਵੱਡੀ ਤਬਾਹੀ ਹੋਈ ਹੈ ਤੇ ਬਿੱਟੂ ਸਾਹਿਬ ਇਸ ਦੇ ਉੱਤੇ ਵੀ ਚਾਣਨਾ ਪਾ ਦਿਓ ਜੋ 12000 ਕਰੋੜ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਮਾਨ ਸਾਹਿਬ ਨੇ ਇੱਕ ਚਿੱਠੀ ਕੇਂਦਰ ਸਰਕਾਰ ਨੂੰ ਲਿਖੀ ਸੀ ਅੱਜ 13 ਦਿਨ ਹੋ ਗਏ ਉਸ ਦੇ ਵਿੱਚ ਬਕਾਇਦਾ ਉਹਨਾਂ ਨੇ ਪੰਜਾਬ ਦੇ 60000 ਕਰੋੜ ਰੁਪਈਆ ਜਿਹੜਾ ਸੈਂਟਰ ਕੋਲੇ ਬਕਾਇਆ ਹੈਗਾ ਉਹ ਮੁਕਿਆ ਸੀ ਤੇ 13 ਦਿਨ ਹੋ ਗਏ ਉਸ ਚਿੱਠੀ ਲਿਖੀ ਨੂੰ ਅੱਜ ਤੱਕ ਉਸ ਚਿੱਠੀ ਦਾ ਜਵਾਬ ਨਹੀਂ ਆਇਆ ਬਿੱਟੂ ਸਾਹਿਬ ਉਸ ਚਿੱਠੀ ਦੇ ਉਠਾਏ ਗਏ ਜਿਹੜੇ ਸਵਾਲਾਂ ਬਾਰੇ ਵੀ ਕੁਝ ਪੰਜਾਬ ਦੇ ਲੋਕਾਂ ਨੂੰ ਦੱਸ ਦਿਓ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਡਿਬੇਟ ਦੇ ਵਿੱਚ ਹਿੱਸਾ ਜ਼ਰੂਰ ਲਓਗੇ ਪਰ ਜਿਹੜੇ ਪੰਜਾਬ ਦੇ ਚਲੰਤ ਮੁੱਦੇ ਹੈਗੇ ਆ ਜਿੱਦਾਂ ਮਾਨ ਸਾਹਿਬ ਨੇ ਸਪਸ਼ਟ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਪੂਰੀ ਦੁਨੀਆ ਦੇ ਸਾਹਮਣੇ ਰੱਖੇ ਤੇ ਤੁਸੀਂ ਉਹਨਾਂ ਦੀ ਤਰ੍ਹਾਂ ਡਾਟਾ ਤਾਂ ਜਾਰੀ ਕਰੋ ਕਿ ਜਿਹੜਾ ਹੈਗਾ 1582 ਕਰੋੜ ਰੁਪਏ ਜੇ ਮਾਨ ਸਾਹਿਬ ਨੇ ਆਖਿਆ ਕਿ ਸਾਡੀ ਸਰਕਾਰ ਦੇ ਦਰਮਿਆਨ ਇਸ ਤੋਂ ਵੱਧ ਪੈਸਾ ਰਿਲੀਜ਼ ਹੋਇਆ ਮਾਨ ਸਾਹਿਬ ਨੇ ਕਿਹਾ ਕਿ ਸਾਨੂੰ ਆਰਡੀਐਫ ਦਾ ਇੱਕ ਨਵਾਂ ਪੈਸਾ ਸਾਡੀ ਸਰਕਾਰ ਚ ਨਹੀਂ ਮਿਲਿਆ ਤਾਂ ਤੁਸੀਂ ਇਹ ਪੈਸਾ ਕਿੱਥੇ ਪੀਸ ਕੀਤਾ ਹੈ ਜਵਾਨ ਸਾਹਿਬ ਨੇ ਉਸ ਚਿੱਠੀ ਦੇ ਵਿੱਚ 60000 ਕਰੋੜ ਦਾ ਜ਼ਿਕਰ ਕੀਤਾ ਹੈ ਜਿਸ ਦਾ ਜਵਾਬ ਅੱਜ ਤੱਕ ਨਹੀਂ ਆਇਆ ਤੇ ਦੱਸੋ ਉਸ ਸਵਾਲਾਂ ਦਾ ਜਵਾਬ ਕੀ ਹੈ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਿਓਗੇ ਬਿੱਟੂ ਸਾਹਿਬ